ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਦੱਸਦੇ ਹਾਂ ਜੀ, ਜਿਵੇਂ ਕਿ ਦੇਖੋ ਆਪਣੇ ਕੋਲੇ ਕੈਪਰੀਆਂ ਪਈਆਂ ਹੁੰਦੀਆਂ ਜੈਂਟਸ ਜਾਂ ਛੋਟੀਆਂ ਆਪਣੀਆਂ ਬੱਚਿਆਂ ਦੀਆਂ ਕੈਪਰੀਆਂ ਪਈਆਂ ਹੁੰਦੀਆਂ, ਨਿੱਕਰਾਂ ਪਈਆਂ ਹੁੰਦੀਆਂ ਨੇਗੀਆਂ ਹੈ ਨਾ, ਤੁਲਵੇਂ ਕੱਪੜੇ ਦੀਆਂ ਹੁੰਦੀਆਂ ਨੇ ਇਹ, ਟੀ ਸ਼ਰਟਾਂ ਪਈਆਂ ਹੁੰਦੀਆਂ ਨੇ ਜਾਂ ਟੋਕ ਵਗੈਰਾ ਲੱਗ ਜਾਂਦੀ ਹੈ ਕੋਈ, ਜਾਂ ਦੇਖੋ ਇਹਨਾਂ ਦਾ ਕਲਰ ਚੇਂਜ ਹੋ ਜਾਂਦਾ। ਤਾਂ ਅਕਸਰ ਆਪਣੇ ਇਹੋ ਜਿਹੀਆਂ ਚੀਜ਼ਾਂ ਪਈਆਂ ਹੀ ਹੁੰਦੀਆਂ ਜੀ, ਆਪਾਂ ਉਹਨਾਂ ਨੂੰ ਬੇਕਾਰ ਕਰਕੇ ਸੁੱਟ ਦਿੰਦੇ ਹਾਂ। ਅੱਜ ਆਪਾਂ ਇਹਨਾਂ ਚੀਜ਼ਾਂ ਤੋਂ ਹੀ ਤੁਹਾਨੂੰ ਪੈਦਾਨ ਬਣਾ ਕੇ ਦਿਖਾਵਾਂਗੇ। ਦੇਖੋ, ਨਾ ਤਾਂ ਆਪਾਂ ਇਹਦੇ ਵਿੱਚ ਬੋਰੀ ਵਰਤੀ ਹੈ ਅਤੇ ਨਾ ਹੀ ਆਪਾਂ ਇਹਦੇ ਵਿੱਚ ਕੋਈ ਹੋਰ ਇਹੋ ਜਿਹੀ ਚੀਜ਼ ਵਰਤੀ ਹੈ। ਦੇਖੋ, ਅਤੇ ਆਪਾਂ ਜਿਹੜੀ ਚੀਜ਼ ਇਹਦੇ ਵਿੱਚ ਵਰਤ ਰਹੇ ਹਾਂ, ਆਪਾਂ ਵਰਤ ਰਹੇ ਹਾਂ ਜੀ ਇੱਕ ਇਹਦੇ ਵਿੱਚ ਬੈਗ, ਜਿਹੜਾ ਕਿ ਆਪਾਂ ਰੈਡੀਮੇਡ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਦੇਖੋ ਬੈਗ ਇਹੋ ਜਿਹੇ ਮਿਲਦੇ ਹੁੰਦੇ ਨੇਗੇ, ਹੈਂਡਲ ਲੱਗੇ ਹੁੰਦੇ ਆ। ਅਕਸਰ ਆਪਾਂ ਸੂਟ ਸਾਟ ਵਾਲੇ ਲਿਫਾਫੇ ਨਹੀਂ ਹੁੰਦੇ ਜਿਹੜੇ ਆਪਣੇ ਕੋਲੇ, ਉਹ ਵਾਲਾ ਇਹ ਮੇਰੇ ਕੋਲੇ ਲਿਫਾਫਾ, ਇਹ ਥੋੜ੍ਹਾ ਜਿਹਾ ਵੱਡਾ ਸੀਗਾ, ਇਹਦੀਆਂ ਵੀ ਹੈਂਡਲ ਜੇ ਟੁੱਟ ਗਏ ਸੀ, ਬੇਕਾਰ ਜਿਹਾ ਹੀ ਆਪਣੇ ਕੋਲੇ ਪਿਆ ਸੀਗਾ। ਮੈਂ ਇੱਕ ਕੱਪੜਾ ਲੈਤਾ, ਦੇਖੋ ਉਹਦੇ ਉੱਤੇ ਆਪਾਂ ਇਹਨੂੰ ਧਰਿਆ ਤਾਂ ਸਾਈਡਾਂ ਤੋਂ ਆਪਾਂ ਥੋੜ੍ਹੀ ਜਿਹੀ ਇਹਦੀ ਗੋਲਾਈ ਦੇਤੀ ਜੀ। ਮੈਂ ਸੋਚਿਆ ਵੀ ਚੌਰਸ ਨਹੀਂ ਬਣਾਉਣੇ ਅਤੇ ਆਪਾਂ ਨਾ ਇਹਨੂੰ ਗੋਲ ਬਣਾਵਾਂਗੇ। ਖੁੰਝਿਆਂ 'ਚ ਹੀ ਗੋਲ ਕੀਤਾ, ਵੈਸੇ ਵੀ ਗੋਲ ਨਹੀਂ। ਵੈਸੇ ਦੇਖੋ ਆਪਾਂ ਆਪਣੇ ਹਿਸਾਬ ਨਾਲ ਗੋਲ, ਚੌਰਸ ਕਿਵੇਂ ਵੀ ਬਣਾ ਸਕਦੇ ਆਂਗੇ ਦੇਖੋ, ਪਰ ਆਪਾਂ ਸਾਈਡਾਂ ਤੋਂ ਇਹਦੇ ਖੁੰਝਿਆਂ ਨੂੰ ਗੋਲਾਈ ਦਿੱਤੀ ਹੈ, ਇਹਦੀ ਬਹੁਤ ਸੋਹਣੀ ਸ਼ੇਪ ਬਣੂਗੀ। ਅਤੇ ਇਹਨੂੰ ਦੇਖੋ ਮੈਂ ਪਹਿਲਾਂ ਸੂਈ 'ਚ ਧਾਗਾ ਪਾ ਕੇ ਵੱਡੇ ਵੱਡੇ ਵਖੇ ਕਰਕੇ ਨਾ ਆਪਾਂ ਇਹਨੂੰ ਕੱਚਾ ਕਰ ਲਿਆ। ਇਹ ਦੇਖੋ ਤੁਸੀਂ ਮਸ਼ੀਨ 'ਤੇ ਵੀ ਕਰ ਸਕਦੇ ਹੋ ਅਤੇ ਪਰ ਮੈਂ ਦੇਖੋ ਲਾਈਟ ਹੈ ਨਹੀਂ ਸੀਗੀ, ਮੈਂ ਸੋਚਿਆ ਚਲੋ ਇੰਨਾ ਕੁ ਕੰਮ ਆਪਾਂ ਹੱਥ ਨਾਲ ਕਰ ਲੈਂਦੇ ਹਾਂ, ਇੰਨੇ ਲਾਈਟ ਆ ਜੂਗੀ ਜੀ। ਫਿਰ ਆਪਣੀ ਮਸ਼ੀਨ 'ਚ ਜਿਹੜੀ ਉਹ ਦੇਖੋ ਲਾਈਟ 'ਤੇ ਚੱਲਦੀ ਹੈ, ਮੋਟਰ ਲੱਗੀ ਹੋਈ ਹੈ, ਇਸ ਕਰਕੇ ਥੋੜ੍ਹਾ ਜਿਹਾ ਕੰਮ ਮੈਂ ਹੱਥਾਂ 'ਤੇ ਹੀ ਕਰ ਲਿਆ। ਦੇਖੋ ਉਸ ਤੋਂ ਬਾਅਦ ਇਹ ਆਪਣੇ ਕੋਲੇ ਇਸ ਤਰ੍ਹਾਂ ਦਾ ਇਹ ਬਣ ਕੇ ਤਿਆਰ ਹੋ ਗਿਆ ਜੀ। ਨੀਚੇ ਇਹਦੇ ਚਾਦਰ ਆ ਗਈ, ਚਾਦਰ ਵੀ ਬਹੁਤ ਵਧੀਆ ਮੋਟੇ ਕੱਪੜੇ ਦੀ ਸੀ ਆਪਣੇ ਕੋਲੇ। ਉਸ ਤੋਂ ਬਾਅਦ ਦੇਖੋ ਜੀ ਆਪਣੇ ਕੋਲੇ ਜਿਵੇਂ ਆਹ ਕੈਪਰੀ ਸੀ ਮੇਰੇ ਕੋਲੇ ਨਾ, ਇਹ ਸਾਰੀ ਕੈਪਰੀ ਨਾ ਫਟੀ ਪਈ ਸੀਗੀ ਅਤੇ ਉਹਦੇ ਆਪਾਂ ਦੇਖੋ ਜੀ ਇਹਨੂੰ ਸਿੱਧੇ ਸਿੱਧੇ ਇਹਦੇ ਪੀਸ ਕੱਟਾਂਗੇ। 2-2 ਕੁ ਇੰਚ ਦੇ ਆਪਾਂ ਇਹਦੇ ਪੀਸ ਕੱਟੇ। ਜਿਹੜੇ ਲਾਸਟਿਕ ਵਾਲਾ ਪੀਸ ਸੀਗਾ, ਜਿੱਥੇ ਲਾਸਟਿਕ ਪਾਈ ਹੁੰਦੀ ਹੈ, ਉਹ ਆਪਾਂ ਵੱਖਰਾ ਕਰ ਲਿਆ। ਉਸ ਤੋਂ ਬਾਅਦ ਦੇਖੋ ਜੀ ਆਪਾਂ ਇਹਦੇ ਪੀਸ ਕੱਟੇ ਅਤੇ ਇਹਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟਾਂਗੇ। ਆਪਾਂ ਤੁਹਾਨੂੰ ਕਰਕੇ ਦਿਖਾਉਣੇ ਆ, ਇੱਕ ਵਾਰ ਆਪਾਂ ਇਹਨੂੰ ਕੱਟ ਲੈਂਦੇ ਆਂਗੇ। ਝੋਲੀ ਦੀ ਜਿੱਥੋਂ ਸਿਉਣ ਲੱਗੀ ਹੁੰਦੀ ਹੈ, ਆਸਣ ਦੀ ਸਿਉਣ ਕਹਿ ਦਿੰਦੇ ਹਾਂ, ਉੱਥੋਂ ਦੇਖੋ ਆਪਾਂ ਇਹਨੂੰ ਕੱਟ ਕੇ ਪਹਿਲਾਂ ਇਹਨੂੰ ਵੱਖਰੇ ਵੱਖਰੇ ਦੋ ਪੀਸਾਂ ਦੇ ਵਿੱਚ ਇਸ ਤਰ੍ਹਾਂ ਕਰਤਾ। ਉਸ ਤੋਂ ਬਾਅਦ ਆਪਾਂ ਇਹਨੂੰ ਖੋਲ੍ਹਤਾ, ਸਾਈਡ ਵਾਲੀ ਜਿਹੜੀ ਸੀਨ ਲੱਗੀ ਹੋਈ ਸੀਗੀ ਝੋਲੀ ਵਾਲੀ, ਇਹ ਖੁੱਲ੍ਹ ਕੇ ਆਪਣੇ ਕੋਲੇ ਬਿਲਕੁਲ ਇਸ ਤਰ੍ਹਾਂ ਦਾ ਕੱਪੜਾ ਹੋ ਗਿਆ ਸਿੱਧਾ। ਦੇਖੋ ਇਹਦੇ ਵਿੱਚੋਂ ਆਪਾਂ ਪੀਸ ਕੱਟਾਂਗੇ।
2-2 ਇੰਚ ਦੇ ਆਪਾਂ ਇਸ ਤਰ੍ਹਾਂ ਇਹ ਪੀਸ ਕੱਟੇ ਸੀਗੇ ਤੇ ਉਸ ਤੋਂ ਬਾਅਦ ਇਹਦੇ ਆਪਾਂ ਛੋਟੇ ਛੋਟੇ ਪੀਸ ਕੱਟੇ ਆ। ਬਣਾਉਣ ਨੂੰ ਦੇਖੋ ਜੀ ਬਹੁਤ ਡਿਜ਼ਾਈਨ ਨੇ, ਆਪਾਂ ਕਿਵੇਂ ਵੀ ਬਣਾਈ ਜਾਈਏ, ਪਰ ਮੈਂ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ। ਤੇ ਜਿਵੇਂ ਆਪਾਂ ਇਹਨੂੰ ਤੀਰਾ ਚੌੜਾ ਕਰ ਲਿਆ ਸੀ ਇਸ ਤਰ੍ਹਾਂ ਕੱਪੜੇ ਨੂੰ, ਉਵੇਂ ਵੀ ਆਪਾਂ ਕੱਟ ਲਾਂਗੇ। ਇੱਕ ਵਾਰ ਮੈਂ ਤੁਹਾਨੂੰ ਦੱਸਿਆ, ਜਿਵੇਂ ਆਪਾਂ ਇਹ ਬਰੀਕ ਬਰੀਕ ਨਾ ਐਵੇਂ ਦੇ ਜਿਵੇਂ 4-5 ਤੈਹਾਂ ਲਾ ਕੇ ਆਪਾਂ ਉੱਪਰ ਦੀ ਉੱਪਰ ਧਰ ਲਈਏ। ਉਸ ਤੋਂ ਬਾਅਦ ਦੇਖੋ ਆਪਾਂ ਇਸ ਤਰ੍ਹਾਂ ਹੀ ਕੱਟੀ ਜਾਈਏ। ਜੇ ਆਪਾਂ ਦੋ ਪੀਸ ਲੈਤੇ ਨੇ, ਇਹਨੂੰ ਆਪਾਂ ਫੋਲਡ ਕਰ ਲਈਏ, ਉਸ ਤੋਂ ਬਾਅਦ ਫੇਰ ਫੋਲਡ ਕਰ ਦਈਏ, ਉਸ ਤੋਂ ਬਾਅਦ ਫਿਰ ਆਪਾਂ ਐਨੇ ਐਨੇ ਕੁ ਪੀਸ ਕੱਟੀ ਜਾਈਏ, ਇੰਚ ਇੰਚ ਕੁ ਦੇ ਬਸ। ਕਿਵੇਂ ਵੀ ਆਪਾਂ ਦੇਖੋ ਜੀ ਇਹਦੇ ਪੀਸ ਕੱਟ ਸਕਦੇ ਹਾਂ। ਤੇ ਇਹਦੇ ਵਿੱਚ ਹੋਰ ਵੀ ਜਿਹੜੇ ਕਲਰ ਨੇ ਆਪਾਂ ਉਹ ਵੀ ਦੇਖੋ ਐਸੇ ਤਰ੍ਹਾਂ ਹੀ ਕੱਟਾਂਗੇ। ਆਪਣੇ ਕੋਲੇ ਜਿੰਨੇ ਵੀ ਚਿੱਟੇ ਕਲਰ ਦੀ ਮੇਰੇ ਕੋਲੇ ਬਨੈਣ ਪਈ ਸੀਗੀ, ਨੀਲੇ ਕਲਰ ਦੀ ਆਪਣੇ ਕੋਲੇ ਟੀ-ਸ਼ਰਟ ਪਈ ਸੀ ਜਿਹਦਾ ਕਿ ਕਲਰ ਹੈ ਬਿਲਕੁਲ ਫੇਡ ਹੋ ਗਿਆ ਸੀਗਾ, ਤੇ ਜਿਹੜੀ ਕੈਪਰੀ ਸੀ ਇਹਦਾ ਹੋਰ ਕਲਰ ਸੀਗਾ। ਦੇਖੋ ਇਹਦੇ ਵਿੱਚ ਆਪਾਂ ਜਿਵੇਂ ਬੱਚਿਆਂ ਦੇ ਕੱਪੜੇ ਹੁੰਦੇ ਨੇ, ਛੋਟੇ ਛੋਟੇ ਬੱਚੇ ਹੁੰਦੇ ਆ ਆਪਣੇ ਘਰੇ, ਉਹਨਾਂ ਦੀਆਂ ਪਜਾਮੀਆਂ ਹੁੰਦੀਆਂ ਜਾਂ ਝੋਲੀ ਕੋਲੋਂ ਘਸ ਜਾਂਦੀਆਂ ਨੇ, ਨੀਚੋਂ ਨੀਚੋਂ ਵਧੀਆ ਪਈਆਂ ਹੁੰਦੀਆਂ, ਤਾਂ ਅਕਸਰ ਦੇਖੋ ਉਹ ਕੱਪੜਿਆਂ ਨੂੰ ਵੀ ਆਪਾਂ ਇਸ ਤਰ੍ਹਾਂ ਸਿੱਟ ਦਿੰਦੇ ਹਾਂ, ਉਹ ਵੀ ਕੱਪੜੇ ਆਪਾਂ ਇਹਦੇ ਵਿੱਚ ਵਰਤ ਸਕਦੇ ਹਾਂਗੇ। ਦੇਖੋ ਆਪਾਂ ਇਸ ਤਰ੍ਹਾਂ ਇੱਕ ਇਹਦੀ ਕਟਿੰਗ ਕਰ ਲੈਣੀ ਹੈ ਜੀ। ਇਸੇ ਤਰ੍ਹਾਂ ਆਪਾਂ ਸਾਰੇ ਕੱਪੜਿਆਂ ਦੀਆਂ ਪਹਿਲਾਂ ਕਟਿੰਗਾਂ ਕਰ ਲਾਂਗੇ। ਜਦੋਂ ਸਾਰੇ ਕੱਪੜੇ ਦੀਆਂ ਦੇਖੋ ਕਟਿੰਗਾਂ ਹੋ ਜਾਂਦੀਆਂ, ਉਸ ਤੋਂ ਬਾਅਦ ਆਪਾਂ ਜੜ ਲਾਂਗੇ ਇਹਨਾਂ ਨੂੰ। ਬਹੁਤ ਹੀ ਸੌਖਾ ਜਿਹਾ ਢੰਗ ਹੈ ਜੀ, ਬਹੁਤ ਹੀ ਵਧੀਆ ਬਣੂਗਾ। ਤੇ ਜਿਹੜਾ ਇਹ ਵਾਲਾ ਕੱਪੜਾ ਹੁੰਦਾ ਦੇਖੋ ਇਹ ਨਾ ਮਤਲਬ ਕਿ ਬਹੁਤ ਵਧੀਆ ਰਹਿੰਦਾ ਹੈਗਾ, ਇਹ ਸੋਫਟ ਜਿਹਾ ਕੱਪੜਾ ਹੁੰਦਾ। ਇਸੇ ਤਰ੍ਹਾਂ ਆਪਾਂ ਦੇਖੋ T-shirt ਸੀ ਉਹ ਕੱਟ ਲਈ ਨੀਚੋਂ, ਤੇ ਕੱਟ ਕੇ ਉਹਨੂੰ ਆਪਾਂ ਇਸ ਤਰ੍ਹਾਂ 2-3 ਤਹਿਆਂ ਦੇ ਵਿੱਚ ਫੋਲਡ ਕਰਤਾ। ਉਸ ਤੋਂ ਬਾਅਦ ਦੇਖੋ ਜੀ ਬਰੀਕ ਬਰੀਕ ਆਪਾਂ ਇਸ ਤਰ੍ਹਾਂ ਇਹਦਾ ਕੱਪੜਾ ਕੱਟ ਲਿਆ। ਇਹਦੇ ਵਿੱਚ ਦੇਖੋ ਜੀ ਆਪਾਂ ਜੇ ਆਪਣੇ ਕੋਲੇ ਐਵੇਂ ਦਾ ਕੱਪੜਾ ਪਿਆ ਤਾਂ ਬਹੁਤ ਵਧੀਆ। ਜਿਵੇਂ ਸਰਦੀਆਂ ਵਿੱਚ ਦੇਖੋ ਆਪਣੇ ਕੋਲੇ ਸਲੈਕਸਾਂ ਹੁੰਦੀਆਂ ਸਰਦੀਆਂ 'ਚ ਪਾਉਣ ਵਾਲੀਆਂ, ਉਹਦੇ ਅੱਗੇ ਨੀਚੇ ਬੂਰ ਹੁੰਦਾ ਅਤੇ ਉੱਪਰੋਂ ਦੇਖੋ ਸਲੈਕਸਾਂ ਵਾਲਾ ਕੱਪੜਾ ਪਲੇਨ ਹੁੰਦਾ, ਉਹ ਆਪਾਂ ਇਹਦੇ ਵਿੱਚ ਵਰਤ ਸਕਦੇ ਹਾਂ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਵਧੀਆ ਗੁੱਦੇਦਾਰ ਜਿਹਾ ਇੱਕ ਆਪਣੇ ਕੋਲੇ ਪਾਇਦਾਨ ਬਣ ਕੇ ਤਿਆਰ ਹੋ ਜਾਂਦਾ। ਦੇਖੋ ਉਸ ਤੋਂ ਬਾਅਦ ਸੈਂਟਰ 'ਚ ਨਿਸ਼ਾਨ ਲਾਇਆ। ਉਸ ਤੋਂ ਬਾਅਦ ਆਪਾਂ ਐਂ ਨਾ 2-2 ਇੰਚ ਦੀ ਗੈਪ ਛੱਡ ਕੇ ਆਈਡੀ ਲਾਇਆ ਸੀ ਮੈਨੇ, ਆਪਾਂ ਕੋਈ ਉਹ ਨਹੀਂ ਕੀਤਾ ਹੈਗਾ, ਮਿਣਿਆ ਨਹੀਂ ਇੰਚੀ ਟੇਪ ਨਾਲ, ਆਈਡੀਆ ਮੁਤਾਬਕ ਜੀ ਆਪਾਂ ਲਾਤਾ ਜੀ 2-2 ਇੰਚ ਦੇ ਹਿਸਾਬ ਨਾਲ। ਉਸ ਤੋਂ ਬਾਅਦ ਆਪਾਂ ਇਹਨੂੰ ਜਦੋਂ ਆਪਾਂ ਲਾਈਨਾਂ ਲਾਤੀਆਂ ਨਾ, ਉਸ ਤੋਂ ਬਾਅਦ ਲਾਈਨਾਂ ਨੂੰ ਆਪਸ ਵਿੱਚ ਗੋਲ ਘੁਮਾਉਂਦੇ ਹੋਏ ਇਸ ਤਰ੍ਹਾਂ ਹੀ ਜੋੜਤਾ। ਇਹਦੇ ਨਾਲ ਆਪਣੇ ਕੋਲ ਇੱਕ ਆਈਡੀਆ ਆ ਜਾਂਦਾ, ਤਾਂ ਫਿਰ ਆਪਾਂ ਨੂੰ ਉਸ ਹਿਸਾਬ ਨਾਲ ਦੇਖੋ ਜੀ ਪੀਸ ਜੋ ਵੀ ਆਪਾਂ ਕੁਛ ਬਣਾਉਣਾ ਹੁੰਦਾ ਉਹ ਆਪਾਂ ਨੂੰ ਸੌਖਾ ਹੋ ਜਾਂਦਾ ਬਣਾਉਣਾ।
ਆ ਦੇਖੋ, ਉਸ ਆਪਾਂ ਇੱਕ ਹੀ ਪੀਸ ਐ ਤਿਆਰ ਕਰ ਲਿਆ। ਉਹ ਹੁਣ ਮੈਂ ਤੁਹਾਨੂੰ ਲਾਉਣਾ ਦਿਖਾਉਣੀ ਆ ਕਿ ਆਪਾਂ ਇਹ ਕਿਵੇਂ ਲਾਉਣੀ ਹੈ। ਦੇਖੋ ਜੀ, ਕੋਈ ਆਪਾਂ ਫੋਲਡ ਨਹੀਂ ਕਰਨਾ, ਹੁਣ ਆਪਾਂ ਇਹਦਾ ਕੁਛ ਨਹੀਂ ਕਰਨਾ, ਸਿੱਧੇ ਆਪਾਂ ਪੀਸ ਚੱਕੀ ਜਾਣੇ ਨੇ, 10-10 ਦੀਆਂ ਲੜੀਆਂ ਚੱਕੀ ਜਾਣੀਆਂ ਨੇ ਇਕੱਠਾ ਕੱਪੜਾ, ਅਤੇ ਉਹਨੂੰ ਆਪਾਂ ਇਸ ਤਰ੍ਹਾਂ ਹੀ ਵਿਛਾਉਂਦੇ ਰਹਾਂਗੇ ਅਤੇ ਆਪਾਂ ਉਹਨੂੰ ਦੇਖੋ ਜੀ ਐਂ ਜੋੜਦੇ ਰਹਾਂਗੇ। ਵਿਚਾਲੇ ਸੈਂਟਰ ਦੇ ਵਿੱਚ ਆਪਾਂ ਸਿਉਣ ਲਾਈ ਹੈ ਅਤੇ ਸਾਈਡਾਂ ਤੋਂ ਆਪਾਂ 1 ਇੰਚ ਛੱਡਤਾ। ਆਪਾਂ ਚਾਰੋਂ ਪਾਸੇ ਘੁਮਾਉਂਦੇ ਹੋਏ ਨਾ 1-1 ਇੰਚ ਦਾ ਗੈਪ ਛੱਡਾਂਗੇ, ਤਾਂ ਜੋ ਆਪਾਂ ਇਹਦੇ ਬਣਨ ਤੋਂ ਬਾਅਦ ਇਹਦੇ ਉੱਤੇ ਪਾਈਪਿੰਗ ਲਾਈਏ, ਪੱਟੀ ਲਾਈਏ, ਤਾਂ ਉਹ ਆਪਾਂ ਨੂੰ ਬਹੁਤ ਸਫਾਈ ਨਾਲ ਆਪਣੀ ਪੱਟੀ ਲੱਗ ਜੇ। ਇਸ ਕਰਕੇ ਆਪਾਂ ਪਹਿਲੀ ਗੈਪ ਛੱਡਤਾ 1 ਇੰਚ ਇੰਚ ਦਾ। ਦੇਖੋ, ਹੁਣ ਮੈਂ ਜਿੱਥੋਂ ਇਹ ਖੁੰਝਾ ਆ ਗਿਆ ਸੀ, ਜਿਵੇਂ ਇਹਦੀ ਸ਼ੇਪ ਬਣੀ ਸੀ ਗਲਾਈ ਦੀ, ਆਪਾਂ ਗਲਾਈ ਦੇ ਹਿਸਾਬ ਨਾਲ ਹੀ ਆਪਾਂ ਦੇਖੋ ਜੀ ਇੱਥੋਂ ਇਹਨੂੰ ਐਂ ਗਲਾਈ ਦਿੰਦੇ ਹੋਏ ਆਪਾਂ ਐਂ ਸਿੱਧਾ ਨਾਲ ਦੀ ਨਾਲ ਇਹ ਪੀਸ ਜੜਦੇ ਰਹਾਂਗੇ। 5-10 ਇਕੱਠੇ ਚੱਕੇ ਤਾਂ ਇਹਨੂੰ ਆਪਾਂ ਐਂ ਵਿਛਾ ਜੇ ਦਿੱਤੇ, ਬਸ ਫਿਰ ਇਹਨੂੰ ਸੀਨ ਲਾ ਦਿਓ। ਬਹੁਤ ਸੋਹਣਾ ਪੈਦਾਨ ਬਣਦਾ। ਅਕਸਰ ਤੁਸੀਂ ਦੇਖਿਆ ਹੋਊਗਾ ਐਵੇਂ ਦਾ ਪੈਦਾਨ ਨਾ ਆਪਾਂ ਨੂੰ ਬਾਜ਼ਾਰ 'ਚੋਂ ਵੀ ਮਿਲਦਾ ਹੁੰਦਾ। ਜੇ ਆਪਾਂ ਚਾਹੀਏ, ਦੇਖੋ ਜਿਹੜੀਆਂ ਸਿੱਧੀਆਂ ਸਿੱਧੀਆਂ ਲੰਬੀਆਂ ਲੰਬੀਆਂ ਪੱਟੀਆਂ ਕੱਟ ਕੇ ਜਿਵੇਂ ਆਪਾਂ ਚੋਟੀ ਬਣਾਉਂਦੇ ਹੁੰਦੇ ਹਾਂ, ਆਪਾਂ ਚੋਟੀ ਬਣਾ ਕੇ ਉਸ ਤਰ੍ਹਾਂ ਵੀ ਆਪਾਂ ਗੋਲ ਘੁਮਾਉਂਦੇ ਹੋਏ ਉਵੇਂ ਵੀ ਕਰ ਸਕਦੇ ਹਾਂ ਦੇਖੋ। ਪਰ ਇਹ ਮੈਨੂੰ ਸਭ ਤੋਂ ਸੌਖਾ ਤਰੀਕਾ ਲੱਗਿਆ। ਲਓ ਜੀ, ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਅਤੇ ਤਾਂ ਜੋ ਆਪਾਂ ਕੋਈ ਵੀ ਦੇਖੋ ਵੀਡੀਓ ਬਣਾਈਏ, ਆਪਣੀਆਂ ਭੈਣਾਂ ਕੁਛ ਨਾ ਕੁਛ ਆਪਣੀਆਂ ਵੀਡੀਓ ਤੋਂ ਸਿੱਖ ਸਕਣ। ਲਓ ਜੀ, ਇੱਕ ਆਪਾਂ ਨਾ ਤੁਹਾਨੂੰ ਇਸ ਤਰ੍ਹਾਂ ਇਹ ਪੂਰਾ ਘੁਮਾ ਕੇ ਲੜੀ ਲਾਉਣੀ ਦੱਸਾਂਗੇ। ਉਸ ਤੋਂ ਬਾਅਦ ਆਪਾਂ ਅਲੱਗ-ਅਲੱਗ ਕਲਰ, ਜਿੰਨੇ ਵੀ ਆਪਣੇ ਕੋਲੇ ਕਲਰ ਹੈਗੇ ਆ, ਉਸੇ ਹਿਸਾਬ ਨਾਲ ਆਪਾਂ ਕਲਰ ਲਗਾ ਲਾਂਗੇ। ਅਤੇ ਆਪਾਂ ਦੇਖੋ ਜੀ ਐਂ ਗੋਲ ਘੁਮਾਉਂਦੇ ਹੋਏ ਆਪਾਂ ਇਹਨੂੰ ਉਹ ਕਰਾਂਗੇ। ਆਹ ਦੇਖੋ, ਹੁਣ ਆਪਣੇ ਕੋਲੇ ਆ ਲੰਬਾ ਆ ਗਿਆ, ਇਸ ਤਰ੍ਹਾਂ ਲੰਬੀ ਲੰਬਾ ਸਾਰਾ ਪੀਸ ਆਪਾਂ ਇਸ ਤਰ੍ਹਾਂ ਤਿਆਰ ਕਰਨਾ ਹੈਗਾ। ਦੇਖੋ ਜੀ, ਬਾਜ਼ਾਰ ਦੇ ਵਿੱਚੋਂ ਆਪਾਂ ਲੈ ਕੇ ਆਉਂਦੇ ਹਾਂ, ਆਪਾਂ ਨੂੰ ਪੈਸੇ ਲਾਉਣੇ ਪੈਂਦੇ ਆ। ਕਮ ਸੇ ਕਮ ਘੱਟ ਤੋਂ ਘੱਟ ਲਈਏ ਆਪਾਂ ਤਾਂ ਵੀ 150-200 ਦਾ ਪੈਦਾਨ ਆਉਂਦਾ ਹੈਗਾ, ਐਦੂ ਘੱਟ ਨਹੀਂ ਆਉਂਦਾ ਹੈਗਾ। ਅਤੇ ਇਸ ਕਰਕੇ ਘਰ ਵਿੱਚ ਦੇਖੋ ਆਪਣੇ ਕੋਲੇ ਇਸ ਤਰ੍ਹਾਂ ਦੇ ਕੱਪੜੇ, ਬਨੈਣਾਂ ਵਾਲੇ ਕੱਪੜੇ, ਟੀ ਸ਼ਰਟਾਂ ਵਾਲੇ ਕੱਪੜੇ, ਕੈਪਰੀਆਂ, ਲੋਅਰ ਐਵੇਂ ਦੇ ਪਏ ਹੁੰਦੇ ਨੇ ਤਕਰੀਬਨ। ਇਸ ਕਰਕੇ ਆਪਾਂ ਉਹਨਾਂ ਤੋਂ ਇੱਕ ਬਹੁਤ ਵਧੀਆ ਪੈਦਾਨ ਅਤੇ ਬਹੁਤ ਗੁੱਦੇਦਾਰ ਵਧੀਆ ਪੈਦਾਨ ਬਣਾ ਕੇ ਰੱਖ ਸਕਦੇ ਹਾਂ, ਕਿਉਂਕਿ ਜਿਹੜਾ ਇਹ ਵਾਲਾ ਕੱਪੜਾ ਹੁੰਦਾ ਨਾ, ਇਹ ਦੇਖੋ ਜੀ ਆਪਾਂ ਸਾਰਿਆਂ ਨੂੰ ਪਤਾ ਕਿ ਇਹ ਪਾਣੀ ਸੋਕਦਾ ਹੁੰਦਾ।
ਲਓ ਜੀ, ਐਂ ਘੁਮਾਉਂਦੇ ਹੋਏ ਆਪਾਂ ਸਾਰੇ ਨੂੰ ਕੰਪਲੀਟ ਕਰ ਦਾਂਗੇ ਇਸ ਪੀਸ ਨੂੰ। ਉਸ ਤੋਂ ਬਾਅਦ ਆਪਾਂ ਦੂਜਾ ਕਲਰ ਇਹਦੇ ਵਿੱਚ ਲਾਤਾ। ਆਹ ਦੇਖੋ ਜੀ, ਇਹ ਕਲਰ ਆਪਣੇ ਕੋਲੇ ਪਿਆ ਸੀਗਾ, ਇਹ ਕਲਰ ਵੀ ਮੈਂ ਇਹਦੇ ਵਿੱਚ ਇਸ ਤਰ੍ਹਾਂ ਲਗਾਤਾ। ਹੁਣ ਆਪਾਂ ਇਸੇ ਤਰ੍ਹਾਂ ਇਹਨੂੰ ਕੰਪਲੀਟ ਕਰ ਦਾਂਗੇ। ਜਿੱਥੇ ਦੇਖੋ ਆਪਾਂ ਲਾਈਨ ਲਾਈ ਸੀ, ਨਿਸ਼ਾਨ ਲਾਇਆ ਸੀ ਜੀ, ਉਸੇ ਨਿਸ਼ਾਨ 'ਤੇ ਪਹਿਲਾਂ ਵਾਲੀ ਜਿਹੜੀ ਆਪਣੇ ਕੋਲੇ ਲਾਈਨ ਸੀ ਆਪਾਂ ਉਹ ਤਿਆਰ ਕੀਤੀ। ਉਸ ਤੋਂ ਬਾਅਦ ਆਪਾਂ ਦੂਜਾ, ਫਿਰ ਤੀਜਾ, ਫਿਰ ਆਪਾਂ ਦੇਖੋ 4-5 ਇਹਦੇ ਗੇੜੇ ਆਉਣੇ ਆ ਅਤੇ ਸਿਰਫ 15-20 ਮਿੰਟਾਂ ਦਾ ਕੰਮ ਹੈ ਜੀ ਇਹ। 15-20 ਮਿੰਟਾਂ ਦੇ ਵਿੱਚ ਹੀ ਆਪਣਾ ਪਾਇਦਾਨ ਬਣ ਕੇ ਤਿਆਰ ਹੋ ਜਾਊਗਾ। ਅਤੇ ਬਾਜ਼ਾਰ ਵਿੱਚੋਂ ਦੇਖੋ ਜੀ ਆਪਾਂ ਨੂੰ ਪੈਸੇ ਲਾਉਣੇ ਪੈਂਦੇ ਆ, ਤਾਂ ਆਪਾਂ ਨੂੰ ਪੈਸੇ ਨਹੀਂ ਲਾਉਣੇ ਪੈਂਦੇ, ਫ੍ਰੀ 'ਚ ਹੀ ਬਣ ਕੇ ਤਿਆਰ ਹੋਊਗਾ ਅਤੇ ਨਾਲੇ ਸੋਹਣਾ ਦੇਖੋ ਕਿੰਨਾ ਲੱਗੂਗਾ। ਅਤੇ ਆਪਣੇ ਕੋਲੇ ਵੈਸੇ ਕੋਈ ਵੀ ਕੱਪੜਾ ਇਹੋ ਜਿਹਾ ਪਿਆ ਹੋਵੇ, ਆਪਾਂ ਮੈਚਿੰਗ ਕਰ ਕਰਕੇ ਕਿਵੇਂ ਮਰਜ਼ੀ ਲਾ ਸਕਦੇ ਹਾਂ, ਜਿਹਦੇ ਨਾਲ ਕਿ ਮੈਚਿੰਗ ਸੋਹਣੀ ਹੋ ਜੇ, ਵਧੀਆ ਲੱਗੇ। ਤਾਂ ਜਦੋਂ ਆਪਾਂ ਪਾਇਦਾਨ ਰੱਖਦੇ ਹਾਂ ਦੇਖੋ, ਤਾਂ ਆਪਾਂ ਨੂੰ ਹਰ ਕੋਈ ਪੁੱਛੇ ਵੀ ਤੁਸੀਂ ਇਹ ਰੈਡੀਮੇਡ ਲਿਆਂਦਾ ਜਾਂ ਫਿਰ ਤੁਸੀਂ ਇਹ ਘਰੇ ਬਣਾਇਆ। ਲਓ ਜੀ, ਇਸੇ ਤਰ੍ਹਾਂ ਆਪਾਂ ਹੁਣ ਚਾਰ ਆਪਾਂ ਜਿਹੜੀਆਂ ਸੀਗੀਆਂ ਜੀ ਲਾਈਨਾਂ ਕੰਪਲੀਟ ਕਰਤੀਆਂ। ਪਿੰਕ ਕਲਰ ਤੋਂ ਬਾਅਦ ਮੇਰੇ ਲਈ ਮਿਲਦੇ ਜੁਲਦੇ ਜੀ ਦੋ ਕਲਰ ਸੀ, ਇਸ ਕਰਕੇ ਦੋ ਲਾਈਨਾਂ ਆਪਾਂ ਫੇਰ ਲਾਤੀਆਂ। ਉਸ ਤੋਂ ਬਾਅਦ ਮੇਰੇ ਲਵੇ ਬਨੈਣਾ ਵਾਲਾ ਕੱਪੜਾ ਪਿਆ ਸੀ, ਮੈਂ ਉਹਦੀਆਂ ਕੱਟ ਕੇ ਲਾਤੀਆਂ ਇਸ ਤਰ੍ਹਾਂ। ਇਹਦੇ ਨਾਲ ਦੇਖੋ ਤੁਹਾਨੂੰ ਆਪਾਂ ਕੰਪਲੀਟ ਕਰਕੇ ਦਿਖਾਉਂਦੇ ਹਾਂ, ਬਹੁਤ ਸੋਹਣਾ ਪਾਇਦਾਨ ਬਣੂਗਾ। ਜੇਕਰ ਤੁਹਾਨੂੰ ਸਾਡੀ ਵੀਡੀਓ ਥੋੜ੍ਹੀ ਜਿਹੀ ਵੀ ਪਸੰਦ ਆਈ, ਪਲੀਜ਼ ਕਮੈਂਟ ਵੀ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ ਜੀ। ਲਓ ਜੀ, ਇਸੇ ਤਰ੍ਹਾਂ ਆਪਾਂ ਜਿਹੜੀਆਂ ਚਿੱਟੀਆਂ ਸੀਗੀਆਂ ਬਨੈਣਾ ਵਾਲੇ ਕੱਪੜੇ ਦੀਆਂ, ਆਪਾਂ ਉਹ ਬਰੀਕ ਬਰੀਕ ਕੱਟ ਕੇ ਮੈਂ ਨਾਲ ਦੀ ਨਾਲ ਹੀ ਕੱਟਦੀ ਰਹੀ ਅਤੇ ਨਾਲ ਦੀ ਨਾਲ ਹੀ ਲਾਉਂਦੀ ਰਹੀ। ਇੱਕ ਵਾਰ ਆਪਾਂ ਤੁਹਾਨੂੰ ਦਿਖਾਇਆ ਸੀਗਾ ਕਿ ਆਪਾਂ ਕਿਵੇਂ ਕੱਟਣੀਆਂ ਨੇ, ਕਿਵੇਂ ਆਪਾਂ ਸਟਾਰਟਿੰਗ ਤੋਂ ਦੇਖੋ ਜੀ ਤੁਹਾਨੂੰ ਸਾਰਾ ਸਮਝਾਤਾ ਸੀਗਾ। ਉਸ ਹਿਸਾਬ ਨਾਲ ਮੈਂ ਦੋ ਲੜੀਆਂ ਦੀਆਂ ਕੱਟ ਕੇ ਰੱਖ ਲਈਆਂ ਸੀਗੀਆਂ ਅਤੇ ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਹੀ ਕੱਟਦੀ ਰਹੀ ਅਤੇ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਨਾਲ ਦੀ ਨਾਲ ਹੀ ਕਿ ਆਪਣੀ ਕਿੰਨੀ ਕੁ ਜਗ੍ਹਾ ਜਿਹੜੀ ਹੈਗੀ ਹੈ ਜੀ ਕੰਪਲੀਟ ਹੋ ਗਈ ਅਤੇ ਕਿੰਨੀ ਕੁ ਰਹਿ ਗਈ ਲਾਈਨ ਆਪਣੀਆਂ। ਉਸ ਹਿਸਾਬ ਨਾਲ ਆਪਾਂ ਨਾਲ ਦੀ ਨਾਲ ਕੱਟਦੇ ਰਹੇ ਅਤੇ ਨਾਲ ਦੀ ਨਾਲ ਹੀ ਲਗਾਉਂਦੇ ਰਹੇ। ਦੇਖੋ ਹੁਣ ਥੋੜ੍ਹੀਆਂ ਜਿਹੀਆਂ ਆਪਣੇ ਕੋਲੇ ਹੋਰ ਪਿੰਕ ਬਚੀਆਂ ਹੋਈਆਂ ਨੇਗੀਆਂ ਉਸ ਲਾਈਨ 'ਚੋਂ, ਅਤੇ ਉਹ ਆਪਾਂ ਸੈਂਟਰ 'ਚ ਰੱਖ ਦਾਂਗੇ। ਇਸ ਲਾਈਨ ਤੋਂ ਬਾਅਦ ਆਪਾਂ ਉਹਦੀ ਲਾਈਨ ਬਣਾ ਦਾਂਗੇ। ਇੰਨੇ 'ਚ ਹੀ ਦੇਖੋ ਜੀ ਆਪਣਾ ਜਿਹੜਾ ਪਾਇਦਾਨ ਹੈ ਕੰਪਲੀਟ ਹੋ ਜਾਊਗਾ।
ਬਹੁਤ ਵਧੀਆ ਪੈਦਾਨ ਬਣੂਗਾ। ਜਦੋਂ ਤੁਹਾਨੂੰ ਦਿਖਾਇਆ ਤਾਂ ਬਹੁਤ ਸੋਹਣਾ ਲੱਗਦਾ ਜੀ, ਅਤੇ ਗੁੱਦੇਦਾਰ ਵੀ ਬਣਿਆ, ਵਧੀਆ ਵੀ ਬਣਿਆ, ਅਤੇ ਇਹਦੇ ਨਾਲ ਜਿਹੜਾ ਪਾਣੀ ਹੈ ਉਹ ਵੀ ਬਹੁਤ ਪਾਣੀ ਨੂੰ ਸੋਕਦਾ ਇਹ ਵਾਲਾ ਕੱਪੜਾ। ਜਿਹੜੇ ਸੂਤੀ ਸੂਟ ਹੁੰਦੇ ਆ, ਕਾਟਨ ਦੇ ਹੁੰਦੇ ਆ, ਦੇਖੋ ਉਹ ਆਪਾਂ ਇਹਦੇ ਵਿੱਚ ਲਗਾਈਏ, ਉਹ ਪਾਣੀ ਨਹੀਂ ਸੋਕਦੇ, ਬਹੁਤ ਛੇਤੀ ਗਿੱਲਾ ਹੋ ਜਾਂਦੇ ਨੇ ਉਹ। ਅਤੇ ਇਹ ਛੇਤੀ ਛੇਤੀ ਜਿਹੜੇ ਇਹ ਵਾਲੇ ਕੱਪੜੇ ਦੇ ਪੈਦਾਨ ਹੁੰਦੇ ਆ, ਇਹ ਗਿੱਲੇ ਨਹੀਂ ਹੁੰਦੇ ਹੈਗੇ। ਇਸ ਕਰਕੇ ਮੈਂ ਇਹ ਵਾਲਾ ਕੱਪੜਾ ਇਹਦੇ ਵਿੱਚ ਲਗਾਇਆ ਸੀ, ਕਿਉਂਕਿ ਅਕਸਰ 2-3 ਟੀ ਸ਼ਰਟਾਂ ਮੇਰੇ ਲਵੇ ਵੇਸਟ ਹੀ ਪਈਆਂ ਸੀਗੀਆਂ। ਮੇਰੇ ਬੇਟੇ ਦੀ ਕੈਪਰੀ ਪਈ ਸੀ, ਉਹ ਵੀ ਵੇਸਟ ਹੀ ਪਈ ਸੀ ਜੀ, ਫਟ ਗਈ ਸੀ, ਪਾਉਂਦਾ ਨਹੀਂ ਸੀਗਾ। ਇਸ ਕਰਕੇ ਆਪਾਂ ਉਹਦੀਆਂ ਵੀ ਐਂ ਕੱਟ ਲਈਆਂ। ਅਤੇ ਦੇਖੋ ਮੇਰੇ ਬਚੇ ਖੁਚੇ ਕੱਪੜੇ ਸੀ, ਉਹ ਵੀ ਮੇਰੇ ਦੇਖੋ ਜੀ ਇਹਦੇ ਵਿੱਚ ਲੱਗ ਗਏ, ਅਤੇ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਪੈਦਾਨ ਵੀ ਨਹੀਂ ਲਿਆਉਣਾ ਪਿਆ, ਫਰੀ 'ਚ ਹੀ ਆਪਣਾ ਪੈਦਾਨ ਬਣ ਕੇ ਤਿਆਰ ਹੋ ਗਿਆ ਜੀ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਸੋਹਣਾ ਪੈਦਾਨ ਬਣਦਾ। ਲਓ, ਵਿਚਾਲੇ ਆਪਾਂ ਪਿੰਕ ਪਈਆਂ ਸੀ ਮੇਰੇ ਲਵੇ ਥੋੜ੍ਹੀਆਂ ਜਿਹੀਆਂ, ਆਪਾਂ ਪਿੰਕ ਵਾਲੀਆਂ ਲਾਤੀਆਂ, ਕਿਉਂਕਿ ਵਾਈਟ ਦੇ ਵਿੱਚ ਜਦੋਂ ਪਿੰਕ ਲਾਉਂਦੇ ਆ ਨਾ, ਥੋੜ੍ਹਾ ਜਿਹਾ ਵਧੀਆ ਕਲਰਾਂ ਦਾ ਆਪਸ ਵਿੱਚ ਉਹ ਹੁੰਦਾ ਅਤੇ ਸੋਹਣਾ ਲੱਗਦੇ ਆ ਬਣੇ ਹੋਏ। ਲਓ ਜੀ, ਆਪਣਾ ਜਿਹੜਾ ਪੈਦਾਨ ਸੀ, ਸਾਰੀਆਂ ਲੜੀਆਂ ਇਹਦੇ ਵਿੱਚ ਕੰਪਲੀਟ ਹੋ ਗਈਆਂ। ਸਾਰੀਆਂ ਲਾਈਨਾਂ ਨੂੰ ਕੰਪਲੀਟ ਕਰਨ ਤੋਂ ਬਾਅਦ ਦੇਖੋ ਫਿਰ ਆਪਾਂ ਇੱਥੋਂ ਥੋੜ੍ਹਾ ਜਿਹਾ ਪੱਕਾ ਕਰ ਦਾਂਗੇ। 2-3 ਨਾ ਆਪਾਂ ਜਿਹੜੀਆਂ ਮਸ਼ੀਨ ਦੀਆਂ ਗੇੜੇ ਆ ਇਸ ਤਰ੍ਹਾਂ ਹੀ ਘੁਮਾ ਦਾਂਗੇ ਇਹਦੇ ਉੱਤੇ। ਇਹਦੇ ਨਾਲ ਜਿਹੜੀਆਂ ਲੜੀਆਂ ਜਿਹੀਆਂ ਲੱਗੀਆਂ ਹੋਈਆਂ ਨੇ ਉਹ ਕੰਪਲੀਟ ਪੱਕਾ ਹੋ ਜਾਣਗੀਆਂ, ਖੁੱਲ੍ਹਦੀਆਂ ਨਹੀਂ ਇਸ ਕਰਕੇ। ਅਤੇ ਹੁਣ ਆਪਾਂ ਤੁਹਾਨੂੰ ਜੀ ਇਹ ਦਿਖਾਉਣੇ ਆ ਬਾਹਰ ਕੱਢ ਕੇ ਕਿ ਕਿਹੋ ਜਿਹਾ ਪੈਦਾਨ ਬਣਿਆ ਆਪਣਾ। ਇਹ ਲਾਸਟ ਵਾਲਾ ਗੇੜਾ ਆਪਣਾ ਪਿੰਕ ਵਾਲਾ। ਦੇਖੋ ਚੌਰਸ ਜਿਹੜਾ ਬਣਾਉਂਦੇ ਹਾਂ ਆਪਾਂ, ਉਹਦੀ ਹੋਰ ਸ਼ੇਪ ਬਣਦੀ ਹੈ। ਇਹ ਸਾਈਡ ਤੋਂ ਜਦੋਂ ਆਪਾਂ ਗਲਾਈ ਦਿੱਤੀ ਨਾ, ਇਹਦੀ ਸ਼ੇਪ ਬਹੁਤ ਸੋਹਣੀ ਬਣ ਗਈ। ਅਤੇ ਹੁਣ ਆਪਾਂ ਦੇਖੋ ਜੀ ਕੋਈ ਵੀ ਕੱਪੜਾ ਲੈ ਲੈਣਾ, ਉਹ ਚਾਹੇ ਆਪਾਂ ਸੂਟ ਦਾ ਹੀ ਕੱਪੜਾ ਲੈ ਲਈਏ, ਅਤੇ ਆਪਾਂ ਆਲੇ ਦੁਆਲੇ ਇਹਦੇ ਪਾਈਪਿੰਗ ਦੀ ਤਰ੍ਹਾਂ ਕੱਪੜਾ ਲਾਵਾਂਗੇ। ਇੱਕ ਵਾਰ ਮੈਂ ਤੁਹਾਨੂੰ ਦਿਖਾਉਣੀ ਆ, ਵੱਡੀ ਛੋਟੀ ਕੋਈ ਵੀ ਇਹਦੇ ਵਿੱਚ ਕੱਪੜੇ ਦੀ ਕਟਿੰਗ ਲੱਗੀ ਹੋਈ ਹੋਊਗੀ, ਦੇਖੋ ਆਪਾਂ ਉਹਨੂੰ ਕੱਟ ਦਾਂਗੇ, ਇੱਕੋ ਜਿੱਕੇ ਕੱਟ ਦਾਂਗੇ ਕਰਕੇ ਉਹਨੂੰ ਇੱਕੋ ਜਿੱਕਾ। ਦੇਖੋ ਜੀ, ਉਸ ਤੋਂ ਬਾਅਦ ਆਪਣਾ ਇਹ ਪੈਦਾਨ ਹੈ ਜਿਹੜਾ ਵਧੀਆ ਬਣ ਜੂਗਾ। ਲਓ ਜੀ, ਆਪਣਾ ਇਹ ਵਿੱਚੋਂ ਜਿਹੜਾ ਪੈਦਾਨ ਸੀ ਸਾਰਾ ਕੰਪਲੀਟ ਹੋ ਗਿਆ। ਹੁਣ ਆਪਾਂ ਇਸੇ ਤਰ੍ਹਾਂ ਦੇਖੋ 2 ਕੁ ਇੰਚ ਚੌੜੀ ਆਪਾਂ ਇੱਕ ਪੱਟੀ ਲੈਤੀ ਹੈ, ਤਾਂ ਜੋ ਆਪਾਂ ਘੁਮਾ ਕੇ ਚਾਰੋਂ ਪਾਸੇ ਇਹਦੇ ਉੱਤੇ ਲਾ ਦਈਏ। ਪਹਿਲਾਂ ਦੇਖੋ ਜੀ, ਨਾਲੇ ਤਾਂ ਜੇ ਆਪਾਂ ਥੋੜ੍ਹੀ ਥੋੜ੍ਹਾ ਗੈਪ ਛੱਡਿਆ ਹੋਊਗਾ, ਆਪਣੀ ਮਸ਼ੀਨ ਵਧੀਆ ਹੀ ਖਿੱਚ ਲੂ ਕੱਪੜਾ, ਕਿਉਂਕਿ ਆਪਾਂ ਨੀਚੇ ਇੱਕ ਚਾਦਰ ਦਾ ਪੀਸ ਹੀ ਲਾਇਆ ਸੀ ਅਤੇ ਉੱਤੇ ਆਪਣਾ ਲਿਫਾਫਾ ਲੱਗਿਆ ਹੋਇਆ ਸੀਗਾ, ਅਤੇ ਮੋਟਾ ਨਹੀਂ ਹੁੰਦਾ।
ਇਸ ਕਰਕੇ ਆਪਾਂ ਦੇਖੋ ਪਹਿਲੀ ਜਗ੍ਹਾ ਛੱਡਤੀ ਸੀ। ਹੁਣ ਆਪਾਂ ਇੱਕ ਸਾਈਡ 'ਤੇ ਕੱਪੜਾ ਲਾ ਕੇ ਦੂਜੀ ਸਾਈਡ 'ਤੇ ਇਸ ਤਰ੍ਹਾਂ ਹੀ ਫੋਲਡ ਕਰਾਂਗੇ। ਕੋਈ ਵੀ ਕੱਪੜਾ ਆਪਾਂ ਇਹਦੇ ਵਿੱਚ ਪਾਈਪਿੰਗ ਦੀ ਜਗ੍ਹਾ 'ਤੇ ਲਾ ਸਕਦੇ ਆਂਗੇ। ਇਹ ਆਪਾਂ ਸੂਤੀ ਕੱਪੜਾ ਲਾਇਆ ਹੈਗਾ। ਇੱਕ ਵਾਰ ਮੈਂ ਤੁਹਾਨੂੰ ਲਾਉਣਾ ਦਿਖਾਉਣੀ ਆ, ਉਸ ਤੋਂ ਬਾਅਦ ਦੇਖੋ ਜੀ ਆਪਾਂ ਸਾਰਾ ਇਸ ਤਰ੍ਹਾਂ ਕੱਪੜਾ ਲਾਵਾਂਗੇ ਤੇ ਦੂਜੀ ਵਾਰ ਆਪਾਂ ਇਸੇ ਨੂੰ ਫੋਲਡ ਕਰਾਂਗੇ। ਨੀਚੇ ਆਪਾਂ ਇਹ ਲਾ ਦਾਂਗੇ ਇਹਨੂੰ ਕੱਪੜੇ ਨੂੰ ਲਾ ਕੇ ਗਲਾਈ ਕੋਲੋਂ ਦੇਖੋ ਜੀ ਇਸ ਤਰ੍ਹਾਂ ਹੀ ਗਲਾਈ ਨਾਲ ਹੀ ਫੋਲਡ ਕਰਨਾ ਆਪਾਂ ਇਹਨੂੰ। ਘੁਮਾਉਂਦੇ ਘੁਮਾਉਂਦੇ ਨਾ ਇਸੇ ਤਰ੍ਹਾਂ ਆਪਾਂ ਇਹ ਸਾਰੀ ਕਿਤੇ ਕੱਪੜਾ ਲਾ ਦਾਂਗੇ। ਬਣਾ ਕੇ ਜ਼ਰੂਰ ਦੇਖਿਓ ਜੀ, ਬਹੁਤ ਸੋਹਣਾ ਪਾਇਦਾਨ ਬਣਿਆ, ਤਾਂ ਪਹਿਚਾਣ ਵੀ ਨਹੀਂ ਆਉਂਦੀ ਕਿ ਆਪਾਂ ਇਹ ਘਰੇ ਬਣਾਇਆ ਹੈਗਾ, ਇੰਨਾ ਸੋਹਣਾ ਦੇਖੋ ਇਹ ਬਣਿਆ। ਲਓ ਜੀ, ਆਪਾਂ ਇਹ ਇਸ ਤਰ੍ਹਾਂ ਲਗਾਤਾ ਸਾਰੀ ਇੱਕ ਵਾਰ ਪਾਈਪਿੰਗ ਤੇ ਹੁਣ ਆਪਾਂ ਦੂਜੇ ਗੇੜੇ ਇਹਨੂੰ ਫੋਲਡ ਕਰਾਂਗੇ ਬਾਹਰ ਨੂੰ। ਇੱਥੇ ਦੇਖੋ ਜਿੱਥੋਂ ਆਪਣੀ ਪੱਟੀ ਸਾਰੀ ਲੱਗ ਕੇ ਕੰਪਲੀਟ ਹੋ ਗਈ ਸੀ, ਉੱਥੋਂ ਹੀ ਆਪਾਂ ਇਹਨੂੰ ਫੋਲਡ ਕਰਨਾ ਸ਼ੁਰੂ ਕਰਤਾ ਉੱਪਰ ਨੂੰ। ਇਹਦੇ ਨਾਲ ਦੇਖੋ ਜੀ ਨਾਲ ਤਾਂ ਸਫਾਈ ਆ ਜੂਗੀ, ਨਾਲੇ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਇਹਦੇ ਵਿੱਚ ਪੁੱਛਣ ਵਾਲੇ ਨੂੰ ਵੀ ਇਹਦੇ ਵਿੱਚ ਆਪਾਂ ਕੀ ਪਾਇਆ, ਬੋਰੀ ਪਾਈ ਹੈ ਜਾਂ ਆਪਾਂ ਕੀ ਕੁਛ ਪਾਇਆ ਇਹਦੇ ਵਿੱਚ। ਅਤੇ ਨਾਲੇ ਦੇਖੋ ਜੀ ਇਹ ਵੈਸੇ ਵੀ ਇਹ ਭਾਰਾ ਨਹੀਂ ਬਣਿਆ, ਹਲਕਾ ਹੀ ਬਣਿਆ ਹੈਗਾ। ਕਿਵੇਂ ਮਰਜ਼ੀ ਆਪਾਂ ਇਹਨੂੰ ਧੋ ਦਈਏ, ਦੇਖੋ ਧੋਣਾ ਵੀ ਸੌਖਾ। ਧੋ ਕਿਵੇਂ ਮਰਜ਼ੀ ਇਹਨੂੰ ਆਪਾਂ ਸਾਫ਼ ਕਰੋ, ਸਰਫ ਦਾ ਸਿੱਟ ਕੇ ਇੱਕ ਚੁੰਡੀ ਸਰਫ ਦੀ, ਇਹ ਬਹੁਤ ਵਧੀਆ ਸਾਫ਼ ਹੋ ਜਾਂਦਾ। ਪਹਿਲਾਂ ਵੀ ਮੈਂ ਇਹਦੇ ਨਾਲ ਦੇ ਪਾਇਦਾਨ ਬਣਾਏ ਹੋਏ ਨੇਗੇ ਘਰ ਵਿੱਚ ਅਤੇ ਮਿੰਟਾਂ 'ਚ ਹੀ ਸਾਫ਼ ਹੋ ਜਾਂਦੇ ਆ ਅਤੇ ਬਹੁਤ ਛੇਤੀ ਸੁੱਕ ਵੀ ਜਾਂਦੇ ਆ। ਲਓ ਜੀ, ਇਹ ਆਪਣਾ ਪਾਇਦਾਨ ਹੈ, ਬਿਲਕੁਲ ਸਾਰਾ ਕੰਪਲੀਟ ਹੋ ਗਿਆ। ਦੇਖੋ ਪਿੱਛੋਂ ਵੀ ਸਫਾਈ ਆਈ ਹੈ ਅਤੇ ਅੱਗੋਂ ਵੀ ਸਫਾਈ ਆਈ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।